ਮੈਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਵੋਟਰਾਂ ਦਾ ਧੰਨਵਾਦ ਕਰਦਾ ਕਿ ਬੜੇ ਵੱਡੇ ਜ਼ਬਰ ਤੇ ਜ਼ੁਲਮ ਦਾ ਵਿਰੋਧ ਕਰਦੇ ਹੋਏ, ਟਾਕਰਾ ਕਰਦੇ ਹੋਏ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ 30,500 ਵੋਟਾਂ ਜਿਹੜੀਆਂ ਨੇ ਉਹ ਪਾਈਆਂ। ਭਾਵੇਂ ਧੱਕੇਸ਼ਾਹੀ ਦੇ ਨਾਲ, ਜਿਹੜਾ ਡੰਡਾ ਤੰਤਰ ਦੇ ਨਾਲ ਸਰਕਾਰ ਨੇ ਵੋਟਾਂ ਵਧਾ ਕੇ ਆਪਣੇ ਆਪ ਨੂੰ ਜੇਤੂ ਡਿਕਲੇਅਰ ਕਰ ਲਿਆ, ਪਰ ਨੈਤਿਕ ਤੌਰ ਤੇ ਮੈਂ ਕਹਿ ਸਕਦਾ ਕਿ ਸਰਕਾਰ ਦੀ ਬਹੁਤ ਵੱਡੀ ਹਾਰ ਹੈ। ਔਰ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ, ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ, ਔਰ ਸਾਰਾ ਜ਼ੋਰ ਲੱਗਿਆ ਹੋਇਆ ਸੀ ਸਾਰੀਆਂ ਧਿਰਾਂ ਦਾ ਕਿ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਖਤਮ ਕੀਤਾ ਜਾਵੇ। ਪਰ ਗੁਰੂ ਮਹਾਰਾਜ ਦੀ ਬੜੀ ਵੱਡੀ ਅਪਾਰ ਬਖਸ਼ਿਸ਼ ਹੋਈ ਹੈ, ਜਿਹੜਾ ਇਤਿਹਾਸਕ ਤਰਨਤਾਰਨ ਸਾਹਿਬ ਦਾ ਹਲਕਾ, ਸੰਗਤ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਈਆਂ ਕਿ ਦੋਵਾਂ ਨੈਸ਼ਨਲ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੋਈ। ਔਰ ਜਿਹੜੀ ਖੇਤਰੀ ਪਾਰਟੀ ਹੈ, ਜਿਹਨੇ ਜ਼ਬਰ ਦਾ, ਜ਼ੁਲਮ ਦਾ, ਸਰਕਾਰੀ ਧੱਕੇਸ਼ਾਹੀ ਦਾ ਮੁਕਾਬਲਾ ਕੀਤਾ, ਉਹਨੂੰ ਏਡੀਆਂ ਵੱਡੀਆਂ ਵੋਟਾਂ ਪਾਈਆਂ। 2027 ਦਾ ਮੈਸੇਜ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵੋਟਰਾਂ ਨੇ ਕਲੀਅਰ ਕਰ ਦਿੱਤਾ ਕਿ ਆਉਣ ਵਾਲੀ ਧਿਰ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਅੱਜ ਤਾਂ ਸਾਰੀ ਸਰਕਾਰੀ ਸ਼ਕਤੀ ਵਰਤ ਲਈ। ਜਦੋਂ 2027 ਦੀਆਂ ਚੋਣਾਂ ਹੋਣੀਆਂ, ਉਦੋਂ ਇੱਦਾਂ ਅਫਸਰਾਂ ਨੇ ਤੁਹਾਡੇ ਕਹਿਣੇ ਨਹੀਂ ਮੰਨਣੇ, ਉਦੋਂ ਇਸ ਤਰ੍ਹਾਂ ਕਿਸੇ ਨੇ ਲੋਕਾਂ ਨੂੰ ਤੁਹਾਡੇ ਕਹਿਣ ਤੇ ਪਰਚੇ ਨਹੀਂ ਦੇਣੇ। ਉਦੋਂ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏਗੀ ਤੇ ਪਤਾ ਲੱਗ ਜਾਏਗਾ ਕਿ 2027 'ਚ ਸ਼ਕਤੀਸ਼ਾਲੀ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦੀ ਬਣੇਗੀ। ਇਹ ਅੱਜ ਦੀ ਇਲੈਕਸ਼ਨ ਨੇ ਪ੍ਰਤੱਖ ਸੁਨੇਹਾ ਜਿਹੜਾ ਉਹ ਪੰਜਾਬ ਦੀ ਜਨਤਾ ਨੂੰ ਦੇ ਦਿੱਤਾ। ਵੈਸੇ ਤਾਂ ਚੰਗੀ ਗੱਲ ਆ, ਮੰਨ ਹੀ ਗਏ ਕਿ ਜੇ ਅਸੀਂ ਨਾ ਖੜਦੇ ਤਾਂ ਅਕਾਲੀ ਦਲ ਨੇ ਜਿੱਤ ਜਾਣਾ ਸੀ। ਅਸੀਂ ਵੀ ਤਾਂ ਇਹੀ ਕਹਿੰਦੇ ਵੀ ਸਾਰਾ ਜ਼ੋਰ ਸਾਰੀਆਂ ਕੇਂਦਰੀ ਸ਼ਕਤੀਆਂ ਦਾ, ਪੰਥ ਵਿਰੋਧੀ ਸ਼ਕਤੀਆਂ ਦਾ ਇੱਕੋ ਗੱਲ ਤੇ ਲੱਗਿਆ ਹੁੰਦਾ ਕਿ ਅਕਾਲੀ ਦਲ ਨੂੰ ਖਤਮ ਕਰੋ, ਪਰ ਖਤਮ ਕਰਨ ਵਾਲਿਆਂ ਨਾਲੋਂ ਰੱਖਣ ਵਾਲਾ ਤਗੜਾ। ਜਦੋਂ ਪਰਮਾਤਮਾ ਦਾ ਹੱਥ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਦੇ ਉੱਤੇ ਨਾ, ਫਿਰ ਕੋਈ ਖਤਮ ਨਹੀਂ ਕਰ ਸਕਦਾ। ਇਹ ਉਹਨਾਂ ਨੂੰ ਜਿਹੜਾ ਸਬੂਤ ਹੈ ਕਿ ਪੰਥਕ ਧਿਰ ਕਿਹਨੂੰ ਮੰਨਿਆ? ਸ਼੍ਰੋਮਣੀ ਅਕਾਲੀ ਦਲ। ਸਭ ਤੋਂ ਵੱਧ ਵੋਟਾਂ ਜਿਹੜੀ ਹੈ ਇਮਾਨਦਾਰੀ ਦੇ ਨਾਲ ਕਿਹਨੂੰ ਪਈਆਂ? ਸ਼੍ਰੋਮਣੀ ਅਕਾਲੀ ਦਲ। ਠੀਕ ਹੈ, ਧੱਕੇਸ਼ਾਹੀ ਨਾਲ ਕੁਝ ਚੀਜ਼ਾਂ ਇਹੋ ਜਿਹੀਆਂ ਸਰਕਾਰਾਂ ਮੈਨੇਜ ਕਰ ਜਾਂਦੀਆਂ, ਉਹ ਕੋਈ ਗੱਲ ਨਹੀਂ, ਲੋਕਤੰਤਰ ਦੇ ਵਿੱਚ ਅਸੀਂ ਅੱਗੇ ਵੀ ਧੱਕੇ ਹੁੰਦੇ ਦੇਖਿਆ। ਪਰ 2027 ਚ ਕੀ ਕਰੋਗੇ? ਹੁਣ 2027 ਦਾ ਕਲੀਅਰ ਹੋ ਗਿਆ ਕਿ 2027 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਕੀ ਨਾ ਕਿ ਜੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੁਣ ਵੀ ਹੁੰਦੀ ਆ, ਇਸ ਤਰੀਕੇ ਵੋਟਾਂ ਨੂੰ ਡਰਾਇਆ ਨਾ ਜਾਂਦਾ, ਬੂਥਾਂ ਦੇ ਉੱਤੋਂ ਸਾਡੇ ਬੰਦੇ ਨਾ ਚੁੱਕੇ ਜਾਂਦੇ, ਤੇ ਹੁਣ ਵੀ ਕਲੀਅਰ ਸੀ।
ਜੇ ਜਿਨ੍ਹਾਂ ਨੇ ਵੋਟਾਂ ਭੁਗਤਾਉਣੀਆਂ ਸੀ ਉਸ ਹਲਕੇ ਦੇ ਲੋਕ, ਜਿੱਥੇ ਜਿੱਥੇ ਉਹਨਾਂ ਨੂੰ ਪਤਾ ਸੀ ਵੀ ਇਸ ਬੰਦੇ ਦੇ ਕਹਿਣ ਤੇ ਵੋਟ ਪੈ ਰਹੀ ਹੈ, ਉਹਨੂੰ ਤੁਸੀਂ ਬੂਥ ਤੇ ਬੈਠੇ ਨੂੰ ਚੁੱਕ ਕੇ ਲੈ ਜਾਂਦੇ ਹੋ ਵੀ ਤੈਨੂੰ ਥਾਣੇ ਸੱਦਿਆ ਜੀ, ਤੈਨੂੰ ਫਲਾਣੇ ਥਾਂ ਸੱਦਿਆ ਜੀ। ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ, ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ। ਉਹਦੇ ਨਾਲ ਸਾਡੀ ਚੋਣ ਜਿਹੜੀ ਹੈ ਵੋਟ ਪਰਸੈਂਟੇਜ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਹੁਣ ਵੀ ਫ੍ਰੀ ਐਂਡ ਫੇਅਰ ਹੋ ਜਾਂਦਾ ਤੇ ਸਾਰਾ ਕੁਝ ਹੀ ਕਲੀਅਰ ਸੀ। ਤੁਹਾਡੇ ਲੋਕੀ ਦੁਕਾਨਦਾਰਾਂ ਨੂੰ ਦਬਕੇ ਮਾਰਦੇ ਪਏ ਆ ਅਫਸਰ, ਮੰਡੀ 'ਚ ਜਾ ਕੇ ਅਫਸਰ ਦਬਕੇ ਮਾਰਦੇ ਪਏ ਆ, ਪੰਚਾਇਤਾਂ ਨੂੰ ਜਾ ਕੇ ਅਫਸਰ ਦਬਕੇ ਮਾਰਦੇ ਪਏ ਆ। ਤੇ ਇਹ ਕੰਮ ਨਾ ਹੋਣ ਤੇ ਹੁਣ ਵੀ ਜਿੱਤੇ ਜਿੱਤੇ ਸੀ। ਪਰ ਕੋਈ ਗੱਲ ਨਹੀਂ, 2027 ਆਉਣ ਦਿਓ, ਸਾਰਾ ਕੁਝ ਕਲੀਅਰ ਕਰ।